ਮੈਂ ਜੀ ਅਮਨ ਸੰਧੂ, ਮੇਰੇ ਨਾਲ ਲਾਡੀ ਭੁੱਚਰ ਜੀ, ਅਮਰਜੀਤ ਮੁਰਗਈ ਜੀ। ਮੈਂ ਯੂਥ ਵਿੰਗ ਦਾ ਪਹਿਲਾਂ ਤੇ ਸਕੱਤਰ ਜਨਰਲ ਸੀਗਾ ਜੀ, ਮੀਤ ਪ੍ਰਧਾਨ ਸੀਗੇ ਜੀ ਅਕਾਲੀ ਦਲ ਬਾਦਲ ਦੇ, ਅਤੇ ਵਪਾਰ ਮੰਡਲ ਦੇ ਸਾਡੇ ਲਾਡੀ ਭੁੱਚਰ ਜੀ ਸੀ। ਅਸੀਂ ਸ਼ੁਰੂ ਤੋਂ ਹੀ ਪੁਰਾਣੇ ਬਜ਼ੁਰਗਾਂ ਤੋਂ ਅਸੀਂ ਅਕਾਲੀ ਦਲ ਨਾਲ ਜੁੜੇ ਸੀ। ਬਹੁਤ ਕੰਮ ਕੀਤਾ ਜੀ, ਸਾਰੇ ਸ਼ਹਿਰ ਨੂੰ ਪਤਾ ਜੀ ਕਿੰਨਾ ਕੰਮ ਕੀਤਾ ਹੈ। ਮੇਰਾ ਖਿਆਲ ਸ਼ਾਇਦ ਦੋ ਹਜ਼ਾਰ ਸੱਤ ਦੀ ਇਲੈਕਸ਼ਨ ਕਰੀਆ ਸਾਹਿਬ ਦੀ ਸੀਗੀ, ਜਿਹੜੀ ਲਾਈਫ ਦੇ ਵਿੱਚ ਉਹ ਪਹਿਲੀ ਵਾਰ ਜਿੱਤੇ ਆ ਇਲੈਕਸ਼ਨ, ਬਾਈ ਇਲੈਕਸ਼ਨ ਛੱਡ ਕੇ। ਉਹ ਸਾਡਾ ਯੂਥ ਦਾ ਜਿਹੜਾ ਉਹ ਸਾਰਾ ਕੰਮ ਸੀਗਾ, ਸਾਰੇ ਸ਼ਹਿਰ ਨੂੰ ਪਤਾ ਕਿੰਨੀ ਅਸੀਂ ਯੂਥ ਨੇ ਮਿਹਨਤ ਕੀਤੀ ਸੀ, ਦਿਨ ਰਾਤ ਅਸੀਂ ਚੀਜ਼ ਦੀ ਲਾਈ ਸੀ। ਸਾਨੂੰ ਕਿਸੇ ਅਹੁਦੇ ਦੀ ਭੁੱਖ ਨਹੀਂ, ਸਾਨੂੰ ਮਾਨ ਸਨਮਾਨ ਚਾਹੀਦਾ ਜਿਹੜਾ ਉਹ ਸਾਨੂੰ ਦੇ ਹੀ ਨਹੀਂ ਸਕੇ। ਅੱਕ ਕੇ ਅਸੀਂ ਘਰ ਬੈਠੇ ਰਹੇ, ਵਾਚ ਕਰਦੇ ਰਹੇ, ਜਿਸ ਪਾਰਟੀ ਨਾਲ ਵੀ ਜੁੜਨਾ, ਕਿਉਂ ਜੁੜਨਾ। ਅਸੀਂ ਦੇਖਿਆ ਮੋਦੀ ਸਾਹਿਬ ਨੂੰ, ਉਹਨਾਂ ਤੋਂ ਜਿਉਂ ਸੰਤਾਲੀ ਤੋਂ ਅਸੀਂ ਆਜ਼ਾਦ ਹੋਏ ਹਾਂ, ਅੱਜ ਤੱਕ ਦਾ ਰਿਕਾਰਡ ਤੁਸੀਂ ਚੱਕ ਕੇ ਦੇਖ ਲਓ ਕਿ ਪੀ ਐਮ ਮੋਦੀ ਜੀ ਜਿੰਨਾ ਕੰਮ ਕਿਸੇ ਨੇ ਕੀਤਾ। ਅੱਜ ਭਾਰਤ ਸੱਤਵੇਂ ਸਥਾਨ ਤੋਂ ਉੱਠ ਕੇ ਚੌਥੇ 'ਤੇ, ਔਰ ਚੌਥੇ ਤੋਂ ਕੁਛ ਟਾਈਮ ਬਾਅਦ ਵੇਖ ਲਓ ਤੁਸੀਂ ਤੀਸਰੇ ਸਥਾਨ 'ਤੇ ਅਸੀਂ ਆ ਰਹੇ ਹਾਂ। ਕੀ ਨਹੀਂ ਉਹਨਾਂ ਨੇ ਭਾਰਤ ਵਾਸਤੇ ਕੀਤਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਨੂੰ ਕੀਤੀ ਹੈ ਕਿ ਸਾਡੀ ਸਿੱਖਾਂ ਦੀ ਸ਼ਾਨ ਉਹਨਾਂ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹਨਾਂ ਨੇ ਪੂਰੇ ਵਿਸ਼ਵ ਦੇ ਵਿੱਚ ਦੱਸਿਆ ਵੀ ਸਿੱਖ ਕੌਮ ਕੀ ਹੈ। ਅੱਜ ਵੀ ਬੇਸ਼ੱਕ ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਆ, ਪਰ ਉਹ ਸਿੱਖ ਸਮਾਜ ਦਾ ਸਭ ਤੋਂ ਪਹਿਲਾਂ ਨਾਂ ਲੈਂਦੇ ਵੀ ਸਿੱਖ ਸਮਾਜ ਨੇ ਸਭ ਤੋਂ ਵੱਧ ਕੁਰਬਾਨੀ ਕੀਤੀ ਅਤੇ ਉਹਨਾਂ ਦੀ ਬਦੌਲਤ ਅੱਜ ਦੇਸ਼ ਜਿੰਦਾ ਤੇ ਉਹ ਜਿੰਦਾ ਹੈ। ਔਰ ਅਸੀਂ ਉਸ ਇਨਸਾਨ ਦਾ ਵਿਰੋਧ ਕਰ ਰਹੇ ਹਾਂ ਜਿਹਨੇ ਭਾਰਤ ਨੂੰ ਬੁਲੰਦੀਆਂ ਤੱਕ ਪਹੁੰਚਾ ਤਾ, ਸਾਡੀ ਸ਼ਾਨ ਨੂੰ ਉੱਪਰ ਤੱਕ ਪਹੁੰਚਾ ਤਾ। ਕਿੰਨੇ ਅੱਜ ਤੱਕ ਲਾਲ ਕਿਲ੍ਹੇ 'ਚ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਦਿਵਸ ਮਨਾਇਆ ਜੀ ਨਰਿੰਦਰ ਮੋਦੀ ਨੇ। ਦੇਸ਼ ਪਹਿਲੇ ਨੰਬਰ 'ਤੇ ਗਿਆ ਜੀ।
ਬੋਲੇ ਸੋ ਨਿਹਾਲ।
ਅੱਜ ਦੇਸ਼ ਨੂੰ ਪਹਿਲੇ ਨੰਬਰ 'ਤੇ ਕੌਣ ਪਹੁੰਚਾਉਣ ਵਾਲਾ ਜੀ? ਅੱਜ ਅਮਰੀਕਾ ਔਰ ਰਸ਼ੀਆ ਵੀ ਨਰਿੰਦਰ ਮੋਦੀ ਜੀ ਤੋਂ ਪੁੱਛ ਕੇ ਚੱਲਦੇ ਆ, ਨਹੀਂ ਤੇ ਅਸੀਂ ਕਿਸੇ ਖਾਤੇ 'ਚ ਨਹੀਂ ਸੀ। ਪਾਕਿਸਤਾਨ ਤੋਂ ਵੀ ਥੱਲੇ ਸੀ, ਸਾਡੀ ਕਰੰਸੀ ਪਾਕਿਸਤਾਨ ਤੋਂ ਵੀ ਨੀਚੇ ਸੀ ਜੀ, ਪਾਕਿਸਤਾਨ ਦੀ ਕਰੰਸੀ ਵੀ ਉੱਪਰ ਸੀ। ਅੱਜ ਸਾਡੀ ਕਰੰਸੀ ਦੇਖ ਲਓ, ਸਾਡੀ ਕਰੰਸੀ ਦੇ ਵਿੱਚ ਸੌਦਾ ਹੋ ਰਿਹਾ, ਚਾਹੇ ਅਸੀਂ ਰਫੇਲ ਲੈਣੇ ਆ, ਚਾਹੇ ਅਪਾਚੇ ਲੈਣੇ ਆ, ਕੁਛ ਵੀ ਅਸੀਂ ਲੈਣਾ ਹੈ। ਸੋ ਅਸੀਂ ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਪੂਰਾ ਸਮਰਥਨ ਦੇ ਰਹੇ ਹਾਂ, ਤਨੋਂ ਮਨੋਂ ਜਿੰਦ ਜਾਨ ਲਾ ਕੇ ਕੰਮ ਕਰਾਂਗੇ। ਕੋਈ ਅਸੀਂ ਇਹੋ ਜਿਹਾ ਸ਼ਬਦ ਨਹੀਂ ਬੋਲਣਾ ਜਿਹਦੇ ਨਾਲ ਅਸੀਂ ਆਪਣੀ ਵਡਿਆਈ ਕਰੀਏ। ਬਸ ਅਸੀਂ ਇਹ ਕਹਿੰਦੇ ਹਾਂ ਵੀ ਜਿੰਨੇ ਵੀ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ, ਮੈਂਬਰ ਸਾਹਿਬਾਨ, ਸਾਡੇ ਸਾਥੀ ਆਏ ਆ, ਇਹ ਸਾਡਾ ਕੰਮ ਦੱਸੂਗਾ ਕਿ ਅਸੀਂ ਕੀ ਕਰ ਸਕਦੇ ਹਾਂ। ਬਸ ਇਸ ਤੋਂ ਬਾਅਦ ਤੇ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ। ਬਸ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ ਅਸੀਂ bjp ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਬਸ ਹੁਣ ਮਰਨ ਵੀ ਜਿਹੜਾ ਹੋਊਗਾ bjp 'ਚ ਹੀ ਹੋਊਗਾ, ਹੁਣ ਹੋਰ ਨਹੀਂ ਕਿਤੇ ਜਾਵਾਂਗੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇੰਨਾ ਕਹਿੰਦਾ ਹੋਇਆ ਮੈਂ ਆਪਣੇ ਲੀਡਰ ਸਾਹਿਬਾਨ ਦਾ, ਮੈਂਬਰ ਸਾਹਿਬਾਨ ਦਾ, ਆਪਣੇ ਭਰਾਵਾਂ ਸਾਥੀਆਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਾਨਾ ਕਰਦਾ। ਜੈ ਹਿੰਦ।